ਪੰਜਾਬ ਦੇ ਮਸਲਿਆਂ ਲਈ ਭੁੱਖ ਹੜਤਾਲ ਤੇ ਬੈਠੇ Darshan Singh Pheruman ਅੱਜ ਦੇ ਦਿਨ ਸ਼ਹਾਦਤ ਪਾ ਗਏ ਸਨ। ਤਾਂ ਉਹਨਾਂ ਦੇ ਬਾਰੇ ਸ਼ਾਇਦ ਤੁਸੀਂ ਪਹਿਲਾਂ ਨਾ ਸੁਣਿਆ ਹੋਵੇ। ਅਗਰ ਤੁਸੀਂ ਉਹਨਾਂ ਬਾਰੇ ਜਾਣਦੇ ਹੋਵੋ ਤਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਸ਼ਾਇਦ ਨਾ ਪਤਾ ਹੋਵੇ। ਹਾਲਾਂਕਿ ਬਹੁਤੇ ਲੋਕ ਇਸ ਦੇ ਬਾਰੇ ਜਾਣਦੇ ਵੀ ਹੋਣਗੇ। ਤਾਂ ਅੱਜ ਤੁਹਾਨੂੰ ਉਹਨਾਂ ਦੇ ਇਸ ਸੰਘਰਸ਼ ਦੀ ਕਹਾਣੀ ਦੱਸਾਂਗੇ। ਸਤਿ ਸ਼੍ਰੀ ਅਕਾਲ ਦਾ TV NRI ਤੇ ਪ੍ਰੋਗਰਾਮ ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ 27 ਅਕਤੂਬਰ 1969 ਨੂੰ Darshan Singh Pheruman 74 ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਸਨ। ਸਾਲ 1960, 1961 ਅਤੇ 1965 ਦੇ ਵਿੱਚ ਕੁਝ ਅਕਾਲੀ ਆਗੂਆਂ, ਜਿਨ੍ਹਾਂ ਦੇ ਵਿੱਚ ਸੰਤ ਫਤਿਹ ਸਿੰਘ, ਮਾਸਟਰ ਤਾਰਾ ਸਿੰਘ, ਸੰਪੂਰਨ ਸਿੰਘ ਰਾਮਾ, ਚੰਨਣ ਸਿੰਘ ਉਮਰਾ ਨੰਗਲ ਸਰੀ ਦੇ ਨਾਮ ਸ਼ਾਮਲ ਨੇ, ਉਹਨਾਂ ਵੱਲੋਂ ਮਰਨ ਵਰਤ ਰੱਖ ਕੇ ਛੱਡ ਦੇਣ ਦੀ ਬਦਨਾਮੀ ਮਗਰੋਂ ਪੁਰਾਣੇ ਅਕਾਲੀ ਆਗੂ, ਜੋ ਬਾਅਦ ਦੇ ਵਿੱਚ ਕਾਂਗਰਸੀ ਬਣੇ ਅਤੇ 1969 ਦੇ ਵਿੱਚ ਸੁਤੰਤਰ ਪਾਰਟੀ ਦੇ ਆਗੂ ਬਣੇ, ਤਾਂ Darshan Singh Pheruman ਨੇ ਚੰਡੀਗੜ੍ਹ ਅਤੇ ਹੋਰ ਮੰਗਾਂ ਦੇ ਨਾਲ ਨਾਲ ਅਕਾਲੀਆਂ ਵੱਲੋਂ ਵਰਤ ਕੇ ਛੱਡਣ ਦੇ ਲੱਗੇ ਕਲੰਕ ਨੂੰ ਲਾਹੁਣ ਵਾਸਤੇ ਮਰਨ ਵਰਤ ਰੱਖਣ ਦਾ ਐਲਾਨ ਕਰ ਦਿੱਤਾ। Darshan Singh Pheruman ਦੇ ਮਰਨ ਵਰਤ ਦਾ ਐਲਾਨ ਕਰਨ ਨਾਲ ਹੀ ਉਸ ਨੂੰ 12 ਅਗਸਤ ਨੂੰ ਗ੍ਰਿਫਤਾਰ ਕਰਕੇ ਸੈਂਟਰਲ ਜੇਲ੍ਹ ਅੰਮ੍ਰਿਤਸਰ ਭੇਜ ਦਿੱਤਾ ਗਿਆ। ਤਾਂ Darshan Singh Pheruman ਆਪਣੇ ਐਲਾਨ ਮੁਤਾਬਕ 15 ਅਗਸਤ ਵਾਲੇ ਦਿਨ ਜੇਲ੍ਹ ਵਿੱਚ ਹੀ ਆਪਣਾ ਮਰਨ ਵਰਤ ਸ਼ੁਰੂ ਕਰਦੇ ਨੇ। 25 ਸਤੰਬਰ ਨੂੰ ਜਦੋਂ ਫੇਰੂਮਾਨ ਦਾ ਮਰਨ ਵਰਤ 42ਵੇਂ ਦਿਨ ਵਿੱਚ ਦਾਖਲ ਹੋ ਗਿਆ, ਤਾਂ ਗੁਰਨਾਮ ਸਿੰਘ ਦੀ ਪ੍ਰਧਾਨਗੀ ਹੇਠ ਸਰਬ ਪਾਰਟੀ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਹੋਈ, ਜਿਸ ਦੇ ਵਿੱਚ ਇਸ ਲਈ ਕੇਂਦਰ ਤੋਂ ਚੰਡੀਗੜ੍ਹ ਨੂੰ ਪੰਜਾਬ ਵਿੱਚ ਸ਼ਾਮਿਲ ਕਰਨ ਦੀ ਮੰਗ ਕੀਤੀ ਗਈ। 28 ਸਤੰਬਰ ਨੂੰ 7 ਪਾਰਟੀਆਂ ਦੇ 60 ਵਿਧਾਇਕਾਂ ਦਾ ਪਾਰਲੀਮੈਂਟ ਦੇ ਬਾਹਰ ਚੰਡੀਗੜ੍ਹ ਵਾਸਤੇ ਧਰਨਾ ਲੱਗਦਾ ਏ, ਪ੍ਰਦਰਸ਼ਨ ਹੁੰਦਾ ਏ। ਤਾਂ ਸਾਰੀਆਂ ਪਾਰਟੀਆਂ ਵੱਲੋਂ ਗਿਆਨੀ ਭੁਪਿੰਦਰ ਸਿੰਘ ਨੂੰ Darshan Singh Pheruman ਨਾਲ ਮਿਲ ਕੇ ਵਰਤ ਛੱਡਣ ਦੀ ਅਪੀਲ ਕਰਨ ਵਾਸਤੇ ਭੇਜਿਆ ਜਾਂਦਾ ਏ। 1 ਅਕਤੂਬਰ ਨੂੰ ਜਦ ਮਰਨ ਵਰਤ 47ਵੇਂ ਦਿਨ ਦੇ ਵਿੱਚ ਪਹੁੰਚ ਜਾਂਦਾ ਏ, ਤਾਂ ਗਿਆਨੀ ਭੁਪਿੰਦਰ ਸਿੰਘ ਜਦੋਂ ਮੁਲਾਕਾਤ ਦੌਰਾਨ ਅਪੀਲ ਕਰਦੇ ਨੇ ਤਾਂ ਫੇਰੂਮਾਨ ਸਾਹਿਬ ਦੇ ਵੱਲੋਂ ਜਵਾਬ ਦਿੱਤਾ ਜਾਂਦਾ ਏ, ਤੁਸੀਂ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਰਹੇ ਹੋ, ਤੁਹਾਨੂੰ ਸਿੱਖ ਦੀ ਅਰਦਾਸ ਦਾ ਮਤਲਬ ਤੇ ਮਹਾਨਤਾ ਜਾਣਨੀ ਚਾਹੀਦੀ ਹੈ। ਤਾਂ ਉਹਨਾਂ ਕਿਹਾ ਕਿ ਮੈਂ ਚੰਡੀਗੜ੍ਹ ਮਿਲਣ ਤੇ ਹੀ ਮਰਨ ਵਰਤ ਛੱਡਾਂਗਾ। 12 ਅਕਤੂਬਰ ਨੂੰ ਹਰਿਆਣੇ ਦੇ ਉਦੇ ਸਿੰਘ ਮਾਨ, ਜਿਹੜੇ ਉਹਨਾਂ ਦੇ ਬਰਾਬਰ ਮਰਨ ਵਰਤ ਰੱਖਦੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਉਹ ਆਪਣਾ ਮਰਨ ਵਰਤ ਛੱਡ ਦਿੰਦੇ ਨੇ, ਲੇਕਿਨ ਫੇਰੂਮਾਨ ਦੇ ਵੱਲੋਂ ਸਭ ਅਪੀਲਾਂ ਠੁਕਰਾ ਦਿੱਤੀਆਂ ਗਈਆਂ।
11 ਅਕਤੂਬਰ ਨੂੰ ਫੇਰੂਮਾਨ ਤੋਂ ਪੁਲਿਸ ਦਾ ਪਹਿਰਾ ਵੀ ਹਟਾ ਲਿਆ ਗਿਆ ਅਤੇ ਸਾਰੇ ਮੁਕੱਦਮੇ ਵੀ ਵਾਪਸ ਲੈ ਲਏ ਗਏ ਅਤੇ ਫਿਰ ਮਰਨ ਵਰਤ ਦੇ 74ਵੇਂ ਦਿਨ ਅਰਥਾਤ 27 ਅਕਤੂਬਰ 1969 ਨੂੰ ਜਥੇਦਾਰ Darshan Singh Pheruman ਚੜ੍ਹਾਈ ਕਰ ਜਾਂਦੇ ਨੇ। ਤਾਂ ਤੁਸੀਂ ਅਕਸਰ ਹੀ ਪੰਜਾਬੀ ਸੂਬਾ ਮੋਰਚਾ ਤੋਂ ਬਾਅਦ ਜਿਹੜੀਆਂ ਲਹਿਰਾਂ ਉੱਠੀਆਂ, ਉਹਨਾਂ ਦੇ ਵਿੱਚ ਇਸ ਘਟਨਾ ਦਾ ਜ਼ਿਕਰ ਸੁਣਿਆ ਹੋਣਾ, ਕਿਵੇਂ ਪੰਜਾਬ ਦੇ ਹੱਕਾਂ ਦੇ ਲਈ ਪ੍ਰਦਰਸ਼ਨ ਨੇ ਜਿਹੜੇ ਉਸ ਵੇਲੇ ਕੀਤੇ ਜਾ ਰਹੇ ਸੀ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਜਿਹੜੀਆਂ ਮੰਗਾਂ ਸਰਕਾਰਾਂ ਅੱਗੇ ਰੱਖੀਆਂ ਜਾ ਰਹੀਆਂ ਸੀ, ਉਹਨਾਂ ਨੂੰ ਲੈ ਕੇ ਜਿਹੜੇ ਜਿਹੜੇ ਘਟਨਾਕ੍ਰਮ ਵਾਪਰੇ ਨੇ, ਉਹਨਾਂ ਦੇ ਵਿੱਚ ਇਹ ਘਟਨਾਕ੍ਰਮ ਕਾਫੀ ਵੱਡਾ ਏ। ਤਾਂ ਇਸ ਦਾ ਜ਼ਿਕਰ, ਇਸ ਦਾ ਇਤਿਹਾਸ ਤੁਹਾਨੂੰ ਦੱਸਿਆ ਹੈ। ਤਾਂ ਅਗਰ ਤੁਸੀਂ ਵੀ ਆਪਣੇ ਕਿਸੇ ਸਾਥੀ ਨੂੰ, ਆਪਣੇ ਕਿਸੇ ਸਹਿਯੋਗੀ ਨੂੰ ਇਸ ਇਤਿਹਾਸ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਨਾਲ ਵੀ ਇਹ ਵੀਡੀਓ ਸਾਂਝੀ ਕਰ ਸਕਦੇ ਹੋ। ਧੰਨਵਾਦ।